ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝਿਆ ਨਾ ਰਵੇ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਧ ਸੰਗਤ ਜੀ, ਜੋ ਅਕਾਲ ਪੁਰਖ ਵਾਹਿਗੁਰੂ ਪਿਤਾ ਪਰਮੇਸ਼ਵਰ ਹੈ, ਉਹ ਸਾਰਿਆਂ ਦੀਆਂ ਝੋਲੀਆਂ ਭਰਨ ਵਾਲਾ ਹੈ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਤੇ ਉਹ ਜੇ ਪੱਥਰ ਦੇ ਵਿੱਚ ਵਸਦੇ ਹੋਏ ਕੀੜੇ ਨੂੰ ਉਹਦਾ ਅਨਾਜ ਉੱਥੋਂ ਤੱਕ ਪਹੁੰਚਾ ਸਕਦਾ ਹੈ, ਸਾਧ ਸੰਗਤ ਜੀ, ਸਾਡੀ ਪੁਕਾਰ ਉਹ ਫਿਰ ਕਿਉਂ ਨਹੀਂ ਸੁਣੇਗਾ? ਸਾਧ ਸੰਗਤ ਜੀ, ਅਸੀਂ ਥੋੜ੍ਹੇ ਜਿਹੇ ਦੁੱਖ ਆਏ ਤੇ ਡੋਲ ਜਾਂਦੇ ਹਾਂ। ਕਿਤੇ ਦੁੱਖ ਆ ਜਾਵੇ, ਅਸੀਂ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ ਕਿ ਪਰਮਾਤਮਾ ਮੇਰੇ ਨਾਲ ਇੱਦਾਂ ਕਿਉਂ ਕੀਤਾ। ਅਸੀਂ ਰੱਬ ਨਾਲ ਬਹਿਸਣਾ, ਰੱਬ ਨੂੰ ਦੂਸ਼ਣਬਾਜ਼ੀ ਰੱਬ 'ਤੇ ਲਾਉਣੀ ਸ਼ੁਰੂ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਹੁਣ ਪਰ ਅਸੀਂ ਆਪਣੇ ਜੀਵਨ ਵੱਲ ਝਾਤੀ ਮਾਰ ਕੇ ਦੇਖੀਏ, ਜੇ ਸਾਡੇ ਹੱਥ ਪੈਰ ਸਹੀ ਸਲਾਮਤ ਨੇ, ਅਸੀਂ ਸਹੀ ਦੇਖ ਸਕਦੇ ਹਾਂ, ਬੋਲ ਸਕਦੇ ਹਾਂ, ਸਾਧ ਸੰਗਤ ਜੀ, ਸਾਨੂੰ ਉਹਨਾਂ ਵੱਲ ਦੇਖਣਾ ਚਾਹੀਦਾ ਆ ਜਿਨ੍ਹਾਂ ਨੂੰ ਲੱਤਾਂ ਨਹੀਂ ਮਿਲੀਆਂ ਜਾਂ ਜਿਨ੍ਹਾਂ ਦੀਆਂ ਅੱਖਾਂ ਨਹੀਂ ਆ। ਸਾਨੂੰ ਜੇ ਸਰੀਰਕ ਅੰਗ, ਸਾਡਾ ਸਰੀਰ ਸਹੀ ਸਲਾਮਤ ਮਿਲਿਆ ਹੈ ਤਾਂ ਪਾਤਸ਼ਾਹ ਗੁਰੂ ਪਾਤਸ਼ਾਹ ਦੀ ਇਹ ਬਖਸ਼ਿਸ਼ ਹੈ। ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਸਦਾ ਚਿਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜੇ ਸਾਨੂੰ ਇਹ ਜ਼ਿੰਦਗੀ ਮਿਲੀ ਹੈ ਨਾ, ਤੇ ਸ਼ੁਕਰਾਨੇ ਲਈ ਮਿਲੀ ਹੈ। ਅਸੀਂ ਰੱਬ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਜੇ ਸਾਧ ਸੰਗਤ ਜੀ ਕਈ ਵਾਰੀ ਬਾਣੀ ਪੜ੍ਹਨ ਨੂੰ ਮਨ ਨਾ ਨਾ ਕਰੇ, ਜਦੋਂ ਬਾਣੀ 'ਚ ਮਨ ਹੀ ਨਾ ਲੱਗੇ, ਸਾਧ ਸੰਗਤ ਜੀ ਹੋਸਪਿਟਲਾਂ ਦਾ ਗੇੜਾ ਮਾਰ ਆਇਆ ਕਰੋ। ਉੱਥੇ ਜਾ ਕੇ ਦੇਖਿਆ ਕਰੋ ਕਿੱਦਾਂ ਦੁਨੀਆ ਜਿਹੜੀ ਆ ਤੜਫ ਰਹੀ ਹੈ, ਕੁਰਲਾ ਰਹੀ ਹੈ, ਕਿ ਕੁਛ ਲੱਭਦਾ ਨਹੀਂ ਉਹਨਾਂ ਨੂੰ, ਆਸਰਾ ਨਹੀਂ ਮਿਲਦਾ। ਉਦੋਂ ਫਿਰ ਉੱਥੇ ਬੈਠ ਕੇ ਉਹ ਬਾਣੀ ਵੀ ਪੜ੍ਹਦੇ ਨੇ, ਅਰਦਾਸਾਂ ਵੀ ਕਰਦੇ ਨੇ। ਉਦੋਂ ਤਰਕ ਨਹੀਂ ਆਉਂਦਾ ਮਨ ਦੇ ਵਿੱਚ, ਕਿਉਂਕਿ ਉਦੋਂ ਲੋੜ ਹੁੰਦੀ ਹੈ। ਅਸੀਂ ਲੋੜ ਦੇ ਸਿੱਖ ਅੱਜ ਜ਼ਿਆਦਾ ਬਣ ਗਏ ਹਾਂ। ਤੇ ਸਾਧ ਸੰਗਤ ਜੀ, ਲੋੜਾਂ ਸਾਡੀਆਂ ਪੂਰੀਆਂ ਵੀ ਗੁਰੂ ਸਾਹਿਬ ਨੇ ਕਰਨੀਆਂ, ਪਰ ਸ਼ਰਧਾ ਜਿਹੜੀ ਆ ਉਹ ਪਰਪੱਕ ਰੱਖਣੀ ਹੈ। ਸ਼ਰਧਾ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਹੋਸਪਿਟਲਾਂ ਦੇ ਵਿੱਚ ਦੁਨੀਆ ਕੁਰਲਾ ਰਹੀ ਹੈ, ਭਿਆਨਕ ਤੋਂ ਭਿਆਨਕ ਰੋਗ, ਦੁਖੀ ਬੈਠੇ ਨੇ ਲੋਕ। ਤੇ ਜਦੋਂ ਅਸੀਂ ਉੱਥੇ ਇੱਕ ਗੇੜਾ ਕੱਢ ਕੇ ਆਵਾਂਗੇ, ਫਿਰ ਅਸੀਂ ਬਾਣੀ ਵੀ ਪੜ੍ਹਾਂਗੇ, ਫਿਰ ਸਾਡਾ ਬਾਣੀ 'ਚ ਮਨ ਵੀ ਲੱਗੂਗਾ। ਸਾਧ ਸੰਗਤ ਜੀ, ਹਮੇਸ਼ਾ ਸ਼ੁਕਰਾਨੇ 'ਚ ਰਹਿਣਾ ਚਾਹੀਦਾ ਆ, ਗੁਰੂ ਪਾਤਸ਼ਾਹ ਦੇ ਸ਼ੁਕਰਾਨੇ ਦੇ ਵਿੱਚ। ਤਾਂ ਹੀ ਬਾਰ-ਬਾਰ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਕਿ ਵੱਧ ਤੋਂ ਵੱਧ ਬਾਣੀ ਪੜ੍ਹਨੀ, ਸਿਮਰਨ ਕਰਨਾ, ਭਜਨ ਕਰਨਾ, ਕਿਉਂਕਿ ਤਾਂ ਹੀ ਗੁਰੂ ਪਾਤਸ਼ਾਹ ਦੀ ਸਾਨੂੰ ਖੁਸ਼ੀ ਮਿਲ ਸਕਦੀ ਹੈ। ਬਾਕੀ ਜਿਹੜੀਆਂ ਵਿਧੀਆਂ ਨੇ ਉਹ ਅਸੀਂ ਮਹਾਂਪੁਰਸ਼ਾਂ ਤੋਂ ਪੁੱਛ ਸਕਦੇ ਹਾਂ ਕਿ ਕਿਹੜੀ ਵਿਧੀ ਨਾਲ ਅਸੀਂ ਗੁਰੂ ਸਾਹਿਬ ਨੂੰ ਖੁਸ਼ ਕਰ ਸਕਦੇ ਹਾਂ, ਪਰ ਮੇਨ ਜਿਹੜੀ ਚੀਜ਼ ਹੈ ਬਾਣੀ ਪੜ੍ਹਨੀ ਓ ਪੈਣੀ ਹੈ।
ਸਾਧ ਸੰਗਤ ਜੀ, ਜਿਵੇਂ ਸਟੂਡੈਂਟ ਹੈ, ਸਕੂਲ ਜਾਂਦਾ ਹੈ, ਉਹ ਟੀਚਰ ਨੂੰ ਤਰੀਕੇ ਪੁੱਛ ਸਕਦਾ ਹੈ ਸਮ ਸੋਲਵ ਕਰਨ ਦੇ, ਪਰ ਪੜ੍ਹਾਈ ਉਹਨੂੰ ਖੁਦ ਕਰਨੀ ਪੈਣੀ ਹੈ, ਸਮ ਸੋਲਵ ਕਰਨਾ ਹੀ ਪੈਣਾ ਆ। ਸਾਧ ਸੰਗਤ ਜੀ, ਇਸੇ ਤਰੀਕੇ ਨਾਲ ਸਾਨੂੰ ਬਾਣੀ ਪੜ੍ਹਨੀ ਹੀ ਪੈਣੀ ਹੈ। ਅਸੀਂ ਵਿਧੀ ਪੁੱਛ ਸਕਦੇ ਹਾਂ ਕਿ ਭਜਨ ਕਿਵੇਂ ਕਰੀਏ। ਮੇਨ ਚੀਜ਼ ਭਜਨ ਹੈ, ਭਜਨ ਸਾਨੂੰ ਕਰਨਾ ਹੀ ਪੈਣਾ, ਚੌਂਕੜਾ ਮਾਰ ਕੇ ਬੈਠਣਾ ਹੀ ਪੈਣਾ। ਸਾਧ ਸੰਗਤ ਜੀ, ਸੋ ਬਹੁਤ ਸਾਰੀਆਂ ਕਾਲਸ, ਮੈਸੇਜਸ, ਡੀ ਐਮ ਆਉਂਦੇ ਨੇ ਸੰਗਤ ਦੇ, ਸੰਗਤ ਆਪਣੇ ਦੁੱਖ ਸੁਣਾਉਂਦੀ ਹੈ। ਤੇ ਸਾਧ ਸੰਗਤ ਜੀ, ਕਈ ਸੋਚਦੇ ਨੇ ਮੇਰੇ ਵੀਰ ਭਰਾ ਭੈਣਾਂ, ਤੇ ਕਈਆਂ ਦੇ ਮੈਸੇਜ ਸੀ ਕਿ ਮੇਰਾ ਬਾਹਰ ਦਾ ਨਹੀਂ ਬਣਦਾ। ਸਾਧ ਸੰਗਤ ਜੀ, ਜਦੋਂ ਹੁਣ ਅੱਜ ਗੱਲ ਹੁੰਦੀ ਹੈ, ਕਿਉਂਕਿ ਮੇਰੇ ਆਪਣੇ ਵੀ ਰਿਲੇਟਿਵ ਵੀ ਬਾਹਰ ਗਏ ਨੇ ਤੇ ਕੁਝ ਮੇਰੇ ਫਰੈਂਡਸ ਉਹ ਵੀ ਬਾਹਰ ਨੇ, ਸੋ ਜਦੋਂ ਉਹਨਾਂ ਨਾਲ ਗੱਲ ਹੁੰਦੀ ਹੈ ਤਾਂ ਫਿਰ ਇੱਕ ਚੀਜ਼ ਸਮਝ ਆ ਜਾਂਦੀ ਹੈ ਕਿ ਜਿਹੜਾ ਬੰਦਾ ਹੈ ਨਾ, ਦੁੱਖ ਬੰਦੇ ਦਾ ਖਹਿੜਾ ਨਹੀਂ ਛੱਡਦੇ। ਜੇ ਬੰਦਾ ਇੱਥੇ ਸੁਖੀ ਨਹੀਂ ਆ, ਇਹ ਮਤ ਸੋਚੇ ਕਿ ਉੱਧਰ ਜਾ ਕੇ ਸੁਖੀ ਹੋ ਜਾਏਗਾ। ਪੈਸਾ ਕਦੀ ਬੰਦੇ ਨੂੰ ਸੁਖੀ ਨਹੀਂ ਕਰ ਸਕਦਾ। ਜੇ ਪੈਸੇ ਨਾਲ ਬੰਦਾ ਸੁਖੀ ਹੁੰਦਾ ਹੋਵੇ ਨਾ, ਤੇ ਫਿਰ ਬਾਹਰ ਜਦੋਂ ਅਸੀਂ ਇੰਡੀਆ ਲੰਘ ਕੇ ਬਾਹਰ ਚਲੇ ਜਾਂਦੇ ਹਾਂ, Australia, Canada, America, U S A, ਜਿੱਥੇ ਵੀ ਚਲੇ ਜਾਂਦੇ ਹਾਂ, ਫਿਰ ਉੱਥੇ ਬੰਦਾ ਕਦੀ ਕੋਈ ਦੁਖੀ ਨਾ ਹੋਵੇ। ਪਰ ਸਾਧ ਸੰਗਤ ਜੀ, ਮੇਰੀ ਜਿੰਨੀਆਂ ਪਰਸੋਂ ਚੌਥ ਤੋਂ ਕਾਲਸ ਆਈਆਂ, ਜ਼ਿਆਦਾਤਰ ਕਾਲਸ ਸਾਰੀਆਂ ਬਾਹਰ ਤੋਂ ਸੀ। ਸੋ ਇੱਥੋਂ ਇਹ ਸਿੱਧ ਹੁੰਦਾ ਆ ਕਿ ਜਿਹੜਾ ਸੁੱਖ ਹੈ ਉਹ ਪੈਸੇ ਦਾ ਮੁਹਤਾਜ ਨਹੀਂ। ਇਹ ਸਾਡੀ ਗਲਤੀ ਹੈ ਕਿ ਅਸੀਂ ਸਮਝ ਲੈਂਦੇ ਹਾਂ ਕਿ ਸ਼ਾਇਦ ਪੈਸੇ ਕਰਕੇ ਮੈਂ ਦੁਖੀ ਹਾਂ, ਪੈਸਾ ਨਹੀਂ ਹੈਗਾ ਤੇ ਮੈਂ ਦੁਖੀ ਹਾਂ, ਮੈਨੂੰ ਟੈਨਸ਼ਨ ਹੈ ਕਿਉਂਕਿ ਪੈਸਾ ਨਹੀਂ ਹੈਗਾ। ਪਰ ਸਾਧ ਸੰਗਤ ਜੀ, ਪੈਸਾ ਬੰਦੇ ਨੂੰ ਖੁਸ਼ ਨਹੀਂ ਕਰ ਸਕਦਾ, ਤੰਦਰੁਸਤ ਨਹੀਂ ਕਰ ਸਕਦਾ। ਪੈਸਾ ਜ਼ਰੂਰਤ ਹੈ, ਪਰ ਅਸੀਂ ਸਿਰਫ ਪੈਸੇ ਨੂੰ ਹੀ ਸਭ ਕੁਛ ਮੰਨੀ ਬੈਠੇ ਹਾਂ। ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਬਾਣੀ ਪੜ੍ਹੇ ਤੋਂ ਭਲਾ ਨਹੀਂ ਹੋਣਾ, ਭਜਨ ਕਰਨਾ ਪੈਣਾ। ਸਾਧ ਸੰਗਤ ਜੀ, ਕੁਛ ਵਿਧੀਆਂ ਜੋ ਮਹਾਂਪੁਰਸ਼ ਦੱਸਦੇ ਨੇ, ਅਸੀਂ ਸ਼ਹੀਦੀ ਦੇਗ ਦੇ ਬਾਰੇ ਗੱਲ ਕੀਤੀ ਦੋ ਦਿਨ। ਕਿਸੇ ਦੇ ਸਵਾਲ ਹੋਣ ਸੰਗਤ ਦੇ, ਉਹ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਆ, ਜਾਂ ਨੰਬਰ ਮੈਂਸ਼ਨ ਕੀਤਾ ਆ, ਤੁਸੀਂ ਨੰਬਰ 'ਤੇ ਪੁੱਛ ਸਕਦੇ ਆ। ਸ਼ਹੀਦੀ ਜੋਤ ਕਿਵੇਂ ਲਾਉਣੀ ਆ, ਕਿਉਂ ਲਾਉਣੀ ਆ, ਸੁੱਚੇ ਵਸਤਰ ਪਹਿਨ ਕੇ, ਸੁੱਚਮਤਾ ਮੰਗਦੀ ਹੈ ਇਹ ਚੀਜ਼ਾਂ। ਸਾਧ ਸੰਗਤ ਜੀ, ਅਸੀਂ ਚੌਰ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਕਰ ਸਕਦੇ ਹਾਂ, ਤੇ ਹੁਣ ਹੋਰ ਕੀ ਕਰ ਸਕਦੇ ਹਾਂ? ਕਿਉਂਕਿ ਸੇਵਾਵਾਂ ਜਿਹੜੀਆਂ ਨੇ ਗੁਰੂ ਘਰ ਦੇ ਵਿੱਚ ਬਹੁਤ ਨੇ, ਜਿਹਦੇ ਨਾਲ ਅਸੀਂ ਗੁਰੂ ਸਾਹਿਬ ਨੂੰ ਖੁਸ਼ ਕਰ ਸਕਦੇ ਹਾਂ। ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਜੋ ਨਿਸ਼ਾਨ ਹੈ, ਜਿਹਦੇ ਤੋਂ ਸਾਨੂੰ ਪਤਾ ਲੱਗਦਾ ਏ ਕਿ ਗੁਰਦੁਆਰਾ ਸਾਹਿਬ ਲਾਗੇ ਹੈ, ਗੁਰੂ ਦਾ ਘਰ ਲਾਗੇ ਹੈ। ਤੇ ਸੋ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੀ ਸੇਵਾ ਵੀ ਬਹੁਤ ਵੱਡੀ ਸੇਵਾ ਹੈ। ਹੁਣ ਨਿਸ਼ਾਨ ਸਾਹਿਬ ਦੀ ਸੇਵਾ ਕਿਵੇਂ ਕਰ ਸਕਦੇ ਹਾਂ? ਸਾਧ ਸੰਗਤ ਜੀ, ਜਿਹੜਾ ਚੋਲਾ ਸਾਹਿਬ ਨਿਸ਼ਾਨ ਸਾਹਿਬ ਨੂੰ ਚੜਾਉਂਦੇ ਆ, ਉਹਦੀ ਸੇਵਾ ਅਸੀਂ ਕਰ ਸਕਦੇ ਹਾਂ। ਉਹ ਆਪਣੇ ਕੋਲੋਂ ਕੱਪੜਾ ਲੈ ਕੇ ਅਤੇ ਫਿਰ ਸਵਾ ਕੇ ਉੱਥੇ ਚੋਲਾ ਦੇ ਸਕਦੇ ਹਾਂ। ਉਹ ਚਾਹੇ ਤੁਹਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਹੋਵੇ ਅਤੇ ਚਾਹੇ ਕੋਈ ਵੀ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਹੋਵੇ, ਅਤੇ ਉਹਦੇ ਨਾਲ ਵੀ ਗੁਰੂ ਸਾਹਿਬ ਦੀ ਖੁਸ਼ੀ ਮਿਲਦੀ ਆ। ਅਤੇ ਜੇ ਅਸੀਂ ਸ਼ਹੀਦ ਸਿੰਘਾਂ ਨੂੰ ਖੁਸ਼ ਕਰਨਾ ਚਾਹੁੰਦੇ ਹਾਂ, ਫਿਰ ਸ਼ਹੀਦ ਸਿੰਘਾਂ ਦੇ ਅਸਥਾਨਾਂ 'ਤੇ ਜਾ ਕੇ ਤੁਸੀਂ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕਰ ਸਕਦੇ ਆ। ਸਾਧ ਸੰਗਤ ਜੀ, ਹੋਰ ਸ਼ਹੀਦਾਂ ਦੇ ਅਸਥਾਨਾਂ 'ਤੇ ਥੜੇ ਬਣੇ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਥੜਾ ਸਾਹਿਬ। ਸਾਧ ਸੰਗਤ ਜੀ, ਅਸੀਂ ਸ਼ਹੀਦ ਸਿੰਘਾਂ ਦੇ ਅਸਥਾਨਾਂ 'ਤੇ ਜਾ ਕੇ ਉਹ ਜਿਹੜਾ ਥੜਾ ਸਾਹਿਬ ਹੁੰਦਾ ਹੈ, ਉਹਦੇ ਲਈ ਵੀ ਅਸੀਂ ਰੁਮਾਲਾ ਸਾਹਿਬ ਭੇਟ ਕਰ ਸਕਦੇ ਹਾਂ। ਸ਼ਹੀਦ ਸਿੰਘਾਂ ਦੀ ਬੜੀ ਖੁਸ਼ੀ ਮਿਲਦੀ ਹੈ। ਸ਼ਹੀਦ ਸਿੰਘ ਫਿਰ ਸਾਡੇ ਅੰਗ ਸੰਗ ਹੋ ਕੇ ਰਹਿੰਦੇ ਨੇ ਅਤੇ ਫਿਰ ਕਦੀ ਸਾਨੂੰ ਡੋਲਣ ਨਹੀਂ ਦਿੰਦੇ ਨਹੀਂ ਦਿੰਦੇ। ਅਤੇ ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਹੈ ਸਾਧ ਸੰਗਤ ਜੀ, ਉਹਦਾ ਫਿਰ ਦੁਨੀਆ 'ਚ ਨਿਸ਼ਾਨ ਲੱਗਦਾ ਹੈ। ਜਿਹਦੇ ਕਿਸੇ ਦੇ ਘਰ ਧੀ ਪੁੱਤਰ ਨਾ ਹੋ ਰਿਹਾ ਹੋਵੇ, ਬੜੇ ਉਪਾਅ ਕਰ ਲਏ ਹੋਣ, ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਜਾ ਕੇ ਨਿਸ਼ਾਨ ਸਾਹਿਬ ਨੂੰ ਜਾਂ ਤਾਂ ਨਿਸ਼ਾਨ ਸਾਹਿਬ ਜੇ ਦੂਰ ਆ ਫਿਰ ਕੋਈ ਗੱਲ ਨਹੀਂ, ਫਿਰ ਇੰਨੀ ਕੁ ਛੋਟ ਇਹ ਚੀਜ਼ ਦੀ ਮਿਲ ਸਕਦੀ ਹੈ ਕਿ ਤੁਸੀਂ ਕਿਸੇ ਤਰੀਕੇ ਨਾਲ ਜੋ ਕੱਪੜਾ ਲੈ ਕੇ ਚੋਲਾ ਸਾਹਿਬ ਸਵਾ ਕੇ ਅਤੇ ਉਹ ਤੁਸੀਂ ਉੱਥੇ ਦੇ ਸਕਦੇ ਆ ਕਿ ਸਾਡੇ ਵੱਲੋਂ ਇਹ ਨਿਸ਼ਾਨ ਸਾਹਿਬ ਦਾ ਸੇਵਾ ਕੀਤੀ ਜਾਵੇ ਅਤੇ ਸਾਡੇ ਲਈ ਅਰਦਾਸ ਕੀਤੀ ਜਾਵੇ, ਅਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਫਿਰ ਉਹਦੇ ਘਰ ਖੁਸ਼ੀਆਂ ਆਉਂਦੀਆਂ ਨੇ। ਕਿਉਂਕਿ ਜਿਹੜਾ ਗੁਰੂ ਦੀਆਂ ਖੁਸ਼ੀਆਂ ਮਨਾਉਂਦਾ ਹੈ ਸਾਧ ਸੰਗਤ ਜੀ, ਗੁਰੂ ਸਾਹਿਬ ਉਹਦੇ ਘਰ ਖੁਸ਼ੀਆਂ ਭੇਜਦੇ ਨੇ। ਜਿਹੜੇ ਸ਼ਹੀਦ ਸਿੰਘਾਂ ਦੀਆਂ ਖੁਸ਼ੀਆਂ ਮਨਾਉਂਦੇ ਨੇ, ਉਹਨਾਂ ਦੇ ਦਿਨ ਮਨਾਉਂਦੇ ਨੇ, ਦਿਹਾੜੇ ਮਨਾਉਂਦੇ ਨੇ, ਫਿਰ ਉਹਨਾਂ ਦੇ ਘਰ ਵੀ ਸ਼ਹੀਦ ਸਿੰਘ ਖੁਸ਼ੀਆਂ ਭੇਜਦੇ ਨੇ। ਸੋ ਸਾਧ ਸੰਗਤ ਜੀ, ਗੱਲ ਸੇਵਾ ਦੀ ਹੈ, ਗੱਲ ਮਾਇਆ ਦੀ ਨਹੀਂ, ਗੱਲ ਸੇਵਾ ਦੀ ਹੈ। ਕਿਉਂਕਿ ਸ਼ਹੀਦ ਸਿੰਘ ਮਾਇਆ ਦੇ ਭੁੱਖੇ ਨਹੀਂ, ਉਹ ਕੁੱਲ ਬ੍ਰਹਿਮੰਡ ਦੇ ਮਾਲਕ ਨੇ, ਕੁੱਲ ਬ੍ਰਹਿਮੰਡ ਦੇ। ਕਿਉਂਕਿ ਸੇਵਾ ਜਿਹੜੀ ਹੈ, ਸੇਵਾ ਤੇ ਸਿਮਰਨ, ਇਹ ਦੋ ਚੀਜ਼ਾਂ ਨੇ, ਦੋ ਥੰਮ੍ਹ ਨੇ ਸਿੱਖੀ ਦੇ। ਇਹਦੇ ਤੋਂ ਬਿਨਾਂ ਸਿੱਖੀ ਤੁਰ ਨਹੀਂ ਸਕਦੀ। ਸਿੱਖੀ ਇਹਨਾਂ ਦੇ ਸਿਰ 'ਤੇ ਟਿਕੀ ਹੋਈ ਹੈ। ਸੇਵ ਸਿਮਰਨ ਹੈ, ਯਾਨੀ ਕਿ ਸਾਨੂੰ ਬਾਣੀ ਵੀ ਪੜ੍ਹਨੀ ਪੈਣੀ ਹੈ। ਸੇਵਾ ਯਾਨੀ ਕਿ ਸੇਵਾਵਾਂ ਤੇ ਅਣਗਿਣਤ ਨੇ, ਕਿਸੇ ਵੀ ਤਰੀਕੇ ਦੀ ਸੇਵਾ, ਕੋਈ ਜੋੜੇ ਝਾੜਨ ਦੀ ਸੇਵਾ ਕਰ ਸਕਦਾ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਹੁੰਦਾ ਆ, ਉਹਦੀ ਸੇਵਾ ਕਰ ਸਕਦੇ ਆ ਤੁਸੀਂ। ਸੋ ਨਿਸ਼ਾਨ ਸਾਹਿਬ ਦੀ ਸੇਵਾ ਬੜੀ ਵੱਡੀ ਸੇਵਾ ਹੈ। ਸੋ ਕੁਝ ਸਮਾਂ ਪਹਿਲਾਂ ਇੱਕ ਸਾਖੀ ਹੱਡ ਬੀਤੀ ਸਾਂਝੀ ਕੀਤੀ ਸੀ, ਜਦੋਂ ਇੱਕ ਗੁਰੂ ਸਾਹਿਬ ਦਾ ਸ਼ਰਧਾਲੂ, ਬਾਬਾ ਦੀਪ ਸਿੰਘ ਜੀ ਦਾ ਸ਼ਰਧਾਲੂ, ਪਾਕਿਸਤਾਨ ਦੇ ਰਹਿਣ ਵਾਲਾ, ਜਿ ਜਿਹਦੇ ਘਰ ਕੋਈ ਔਲਾਦ ਨਹੀਂ ਸੀ, ਉਹਨੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਮੇਰੇ ਘਰ ਪੁੱਤਰ ਹੋਵੇ, ਮੈਂ ਤੁਹਾਡੇ ਦਰ 'ਤੇ ਨਿਸ਼ਾਨ ਸਾਹਿਬ ਝੁਲਾਵਾਂਗਾ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਉਹਦੇ ਘਰ ਸਮਾਂ ਪਾ ਕੇ ਦੋ ਪੁੱਤਰ ਹੋਏ।
ਤੇ ਉਹਦੇ ਦਿਮਾਗ 'ਚੋਂ ਨਿਕਲ ਗਿਆ ਸੇਵਾ ਕਰਨੀ। ਤੇ ਫਿਰ ਜਦੋਂ ਬੱਚੇ ਵੱਡੇ ਹੋ ਗਏ, ਵਿਆਹੁਣ ਦੇ ਲਾਇਕ ਦੇ ਹੋ ਗਏ, ਤੇ ਉਹਨੂੰ ਸੁਪਨੇ 'ਚ ਬਾਬਾ ਦੀਪ ਸਿੰਘ ਜੀ ਦਰਸ਼ਨ ਦਿੰਦੇ ਨੇ। ਬਾਬਾ ਦੀਪ ਸਿੰਘ ਜੀ ਕਹਿੰਦੇ, ਹੁਣ ਤੇ ਪੁੱਤਰ ਤੇਰੇ ਵਿਆਹੁਣ ਵਾਲੇ ਹੋ ਗਏ ਨੇ, ਤੂੰ ਇੱਕ ਮੰਗਿਆ ਸੀ, ਦੋ ਮਿਲੇ ਨੇ, ਵੀ ਹੁਣ ਸੇਵਾ ਤੂੰ ਨਿਸ਼ਾਨ ਝੁਲਾਏ ਕਿਉਂ ਨਹੀਂ? ਫਿਰ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ, ਉਹ ਕਹਿੰਦਾ ਕਿ ਮੈਨੂੰ ਪਤਾ ਨਹੀਂ ਲੱਗਦਾ ਵੀ ਤੁਹਾਡਾ ਸਥਾਨ ਕਿਹੜਾ ਆ, ਕਿਹੜੀ ਜਗ੍ਹਾ ਏ। ਫਿਰ ਉਦੋਂ ਬਾਬਾ ਦੀਪ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਜਦੋਂ ਅੰਮ੍ਰਿਤਸਰ ਤੋਂ ਤਰਨਤਾਰਨ ਵਾਲੀ ਰੋਡ ਤੋਂ ਰੋਡ ਨੂੰ ਤੁਰੇਗਾ, ਤੇ ਜਿਹੜੇ ਸਥਾਨ 'ਤੇ ਜਦੋਂ ਤੂੰ ਜਿਹੜੇ ਸਥਾਨ 'ਤੇ ਤੈਨੂੰ ਲਟ ਲਟ ਲੰਮੀ ਅੱਗ ਦੀਆਂ ਲਟਾਂ ਤੈਨੂੰ ਦਿਖਣਗੀਆਂ ਨਾ, ਉਹ ਸਥਾਨ ਸਾਡਾ ਏ। ਉੱਥੇ ਸਾਡਾ ਜਿਹੜਾ ਧੜ ਨਾਲੋਂ ਸੀਸ ਜੁਦਾ ਹੋਇਆ ਸੀ, ਉੱਥੇ ਨਿਸ਼ਾਨ ਝੁਲਾ। ਸਾਧ ਸੰਗਤ ਜੀ, ਫਿਰ ਉਹ ਜਿਹੜਾ ਗੁਰਸਿੱਖ ਵੀਰ, ਗੁਰਮੁਖ ਵੀਰ, ਉਹਨੇ ਫਿਰ ਪਾਕਿਸਤਾਨ ਤੋਂ ਪਾਈਪ ਲਿਆਂਦੇ ਨਿਸ਼ਾਨ ਸਾਹਿਬ ਦੇ। ਪਾਕਿਸਤਾਨ ਤੋਂ ਪਾਈਪ ਲੈ ਕੇ ਆਇਆ ਅੰਮ੍ਰਿਤਸਰ ਸਾਹਿਬ, ਇੱਥੇ ਲਿਆ ਕੇ ਫਿਰ ਉਹਨੇ ਨਿਸ਼ਾਨ ਝੁਲਾਏ ਤੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੀ ਸੇਵਾ ਬੜੀ ਵੱਡੀ ਹੈ। ਹੁਣ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਦੇ ਨਾਲ ਬੜੇ ਅਨੁਭਵ ਤੁਹਾਨੂੰ ਹੋਣਗੇ, ਬੜੀਆਂ ਚੀਜ਼ਾਂ ਐਵੇਂ ਲੱਗਣਗੀਆਂ ਵੀ ਜਿੱਦਾਂ ਕੁਛ ਦਿਨ ਪਹਿਲਾਂ ਇੱਕ ਭੈਣ ਦੀ ਕਾਲ ਆਈ ਸੀ। ਉਹ ਭੈਣ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਛ ਕੀਤਾ ਹੋਇਆ ਆ। ਕਹਿੰਦੇ ਕਿ ਅਸੀਂ ਬੜੇ ਉਪਾਅ ਵੀ ਕਰ ਲਏ ਨੇ, ਜੰਤਰ ਮੰਤਰ ਵੀ ਕਰਵਾਏ, ਪੰਡਤਾਂ ਕੋਲ ਵੀ ਗਏ ਤੇ ਹੋਰ ਵੀ ਬੜੇ ਅਸੀਂ ਉਪਾਅ ਕੀਤੇ, ਪਰ ਕੋਈ ਹੱਲ ਨਹੀਂ ਨਿਕਲਦਾ। ਕੀ ਹੁੰਦਾ ਹੈ ਵੀ ਘਰ ਦੇ ਵਿੱਚ ਜਦੋਂ ਸੁੱਤੇ ਉੱਠਦੇ ਹਾਂ ਵੀ ਖੂਨ ਦੇ ਛਿੱਟੇ ਹੁੰਦੇ ਆ, ਖੂਨ ਦੇ ਛਿੱਟੇ ਹੁੰਦੇ ਆ, ਵੀ ਸਾਡੀਆਂ ਕੰਧਾਂ ਸਾਰੀਆਂ ਲਿਬੜੀਆਂ ਹੁੰਦੀਆਂ ਖੂਨ ਦੇ ਨਾਲ, ਵੀ ਪਤਾ ਨਹੀਂ ਲੱਗਦਾ, ਦਰਵਾਜ਼ੇ ਸਾਰੇ ਬੰਦ, ਵੀ ਕੌਣ ਛਿੱਟੇ ਮਾਰ ਗਿਆ। ਕਹਿੰਦੇ ਕਿ ਅਸੀਂ ਬੜੇ ਡਰਦੇ ਹਾਂ, ਡਰੇ ਪਏ ਹਾਂ, ਸਾਰਾ ਪਰਿਵਾਰ। ਕਹਿੰਦੇ ਕਿ ਅਸੀਂ ਡਿਪਰੈਸ਼ਨ 'ਚ ਜਾਣ ਵਾਲੇ ਹੋਏ ਪਏ ਹਾਂ ਵੀ ਇਹ ਕੀ ਗੱਲ ਬਣ ਰਹੀ ਹੈ। ਕਹਿੰਦੇ ਮੁਸਲਮਾਨ ਫਕੀਰਾਂ ਕੋਲ ਗਏ ਹਾਂ ਤੇ ਉਹ ਕੁਛ ਨਾ ਕੁਛ ਸਾਨੂੰ ਦੇ ਦਿੰਦੇ ਆ ਖਾਣ ਨੂੰ, ਕੁਛ ਮਤਲਬ ਛਿੱਟੇ ਮਾਰਨ ਨੂੰ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਸਾਧ ਸੰਗਤ ਜੀ, ਫਿਰ ਉਹਨਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਬਾਰੇ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਦਾ ਸਰੂਪ ਘਰ ਦੇ ਵਿੱਚ ਲਾਓ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ, ਸ਼ਹੀਦ ਸਿੰਘਾਂ ਦੇ ਚਰਨਾਂ ਦੇ ਵਿੱਚ ਸ਼ਹੀਦੀ ਦੇਗ ਦਾ ਭੋਗ ਲਵਾਓ, ਜਿੱਥੇ ਸ਼ਹੀਦ ਸਿੰਘ ਖੁਸ਼ ਹੁੰਦੇ ਨੇ ਸ਼ਹੀਦੀ ਰਗੜੇ 'ਤੇ। ਜਾਂ ਤਾਂ ਘਰ ਦੇ ਵਿੱਚ ਲਵਾਓ ਰਗੜਾ, ਜੇ ਨਹੀਂ ਲਵਾ ਸਕਦੇ, ਨਹੀਂ ਇੰਨੀ ਪਹੁੰਚ, ਫਿਰ ਸਾਧ ਸੰਗਤ ਜੀ ਰਸਦ ਉੱਥੇ ਦੇ ਆਓ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ। ਘਰ ਦੇ ਵਿੱਚੋਂ ਐਸੀਆਂ ਬਲਾਵਾਂ ਪਤਾ ਹੀ ਨਹੀਂ ਲੱਗਣਾ ਕਿੱਧਰ ਉੱਡ ਗਈਆਂ, ਕਿਉਂਕਿ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਜਿੱਥੇ ਸ਼ਹੀਦ ਸਿੰਘ ਆ ਜਾਂਦੇ ਨੇ। ਕਿਉਂਕਿ ਸਾਧ ਸੰਗਤ ਜੀ, ਸ਼ਹੀਦ ਸਿੰਘ ਕੁੱਲ ਬ੍ਰਹਿਮੰਡ ਦੇ ਮਾਲਕ ਨੇ। ਜਿਹੜੀ ਇਹ ਸ਼ਕਤੀ ਹੈ ਗੁਰੂ ਸਾਹਿਬਾਨਾਂ ਨੇ ਸ਼ਹੀਦ ਸਿੰਘਾਂ ਨੂੰ ਦਿੱਤੀ ਹੋਈ ਹੈ। ਸੋ ਐਸੀਆਂ ਜਿਹੜੀਆਂ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਇਹਨਾਂ ਨੂੰ ਫਿਰ ਭਾਜੜਾਂ ਪੈ ਜਾਂਦੀਆਂ ਨੇ ਜਿੱਥੇ ਸ਼ਹੀਦ ਸਿੰਘ ਆ ਜਾਣ, ਜਿੱਥੇ ਬਾਬਾ ਦੀਪ ਸਿੰਘ ਜੀ ਆ ਜਾਣ। ਸੋ ਬਾਬਾ ਦੀਪ ਸਿੰਘ ਜੀ ਦਾ ਸਰੂਪ ਘਰ ਚ ਲਾਓ ਤੇ ਬਾਣੀ ਦਾ ਪਹਿਰਾ ਲਾ ਕੇ ਰੱਖੋ। ਸਾਧ ਸੰਗਤ ਜੀ, ਐਸੀਆਂ ਬਲਾਵਾਂ ਰੂਹਾਂ ਕਦੀ ਤੰਗ ਨਹੀਂ ਕਰਨਗੀਆਂ।
ਸੋ ਬੜੀਆਂ ਸਾਖੀਆਂ ਨੇ ਐਸੀਆਂ ਵੀ ਜਿਹੜੇ ਜਿਨ੍ਹਾਂ ਨੂੰ ਕਿਸੇ ਕੀਤਾ ਕਰਾਇਆ ਕਿਸੇ ਨੇ ਬੜਾ ਤੰਗ ਕੀਤਾ ਆ ਸਾਧ ਸੰਗਤ, ਉਹ ਵੀ ਠੀਕ ਹੁੰਦਾ ਆ ਗੁਰੂ ਕੀ ਸੇਵਾ ਦੇ ਨਾਲ। ਸ਼ਹੀਦੀ ਦੇਗ ਜ਼ਰੂਰ ਕਰਾਓ ਜ਼ਿੰਦਗੀ ਦੇ ਵਿੱਚ, ਸਾਲ ਦੇ ਵਿੱਚ ਕੋਈ ਇੱਕ ਵਾਰ ਤੇ ਜ਼ਰੂਰ ਸ਼ਹੀਦੀ ਦੇਗ ਕਰਵਾਇਆ ਕਰੋ ਘੱਟੋ ਘੱਟ, ਵੱਧ ਤੋਂ ਵੱਧ ਤੇ ਹਰ ਮਹੀਨੇ ਕਰਾਉਣੀ ਚਾਹੀਦੀ ਆ। ਇਹਦੇ ਨਾਲ ਸ਼ਹੀਦ ਸਿੰਘ ਖੁਸ਼ ਰਹਿੰਦੇ ਨੇ ਸਾਡੇ ਤੇ, ਸਾਡੇ ਤੇ ਕੋਈ ਬਿਪਤਾ ਆਉਣੀ ਵੀ ਹੋਏਗੀ ਨਾ, ਸ਼ਹੀਦ ਸਿੰਘ ਫਿਰ ਅੱਗੇ ਢਾਲ ਬਣ ਕੇ ਖੜ੍ਹੇ ਹੋ ਜਾਂਦੇ ਨੇ, ਉਹ ਬਿਪਤਾ ਸਾਡੇ ਤੱਕ ਆਉਣੀ ਨਹੀਂ ਦਿੰਦੇ। ਸੋ ਕਮ ਸੇ ਕਮ ਮਹੀਨੇ 'ਚ ਇੱਕ ਵਾਰ ਲਵਾ ਦੇਣੀ ਚਾਹੀਦੀ ਹੈ, ਕਿਉਂਕਿ ਬਹੁਤਾ ਖਰਚਾ ਨਹੀਂ ਹੁੰਦਾ, ਆਪਣੀ ਸਮਰੱਥਾ ਦੇ ਮੁਤਾਬਿਕ ਅਸੀਂ ਲਵਾ ਸਕਦੇ ਹਾਂ। ਸੋ ਸਾਧ ਸੰਗਤ ਜੀ, ਸ਼ਹੀਦੀ ਦੇਗ ਤੇ ਜੇ ਐਸੀਆਂ ਬਲਾਵਾਂ ਰੂਹਾਂ ਮਾੜੀਆਂ ਘਰ ਵਿੱਚ ਹੋਣ, ਤੰਗ ਕਰਦੀਆਂ ਹੋਣ, ਸਾਧ ਸੰਗਤ ਜੀ ਸ਼ਹੀਦੀ ਜੋਤ ਘਰ ਦੇ ਵਿੱਚ ਲਵਾ ਲਓ, ਉਹਦੇ ਨਾਲ ਵੀ ਬਰਕਤਾਂ ਆਉਣਗੀਆਂ, ਨਾਲ ਸ਼ਹੀਦੀ ਦੇਗ ਦਾ ਰਗੜਾ ਲਵਾ ਦਿਓ ਸਾਧ ਸੰਗਤ ਜੀ। ਕਿਉਂਕਿ ਪੰਜਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਕਿ ਜੇ ਖਾਲਸਾ ਜੀ ਮੇਰੇ ਦਰਸ਼ਨ ਕਰਨੇ ਹੋਣ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿੰਦੇ ਪੰਜ ਸਿੰਘ ਜਿੱਥੇ ਇਕੱਠੇ ਹੋਣਗੇ ਨਾ, ਬਾਣੀ ਵਾਲੇ ਬਾਣੇ ਵਾਲੇ, ਉਹਨਾਂ ਦੇ ਵਿੱਚ ਮੈਂ ਹੋਵਾਂਗਾ। ਸਾਧ ਸੰਗਤ ਜੀ, ਜਿੱਥੇ ਪੰਜ ਸਿੰਘ ਹੋਣ, ਪੰਜਾਂ ਸਿੰਘਾਂ ਦੀ ਵੀ ਬੜੀ ਮਹਾਨਤਾ ਹੈ। ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਸੋ ਪੰਜਾਂ ਨੂੰ ਮਹਾਰਾਜ ਨੇ ਪ੍ਰਧਾਨਤਾ ਦਿੱਤੀ ਹੈ। ਸੋ ਜਿੱਥੇ ਵੀ ਪੰਜ ਸਿੰਘ ਹੋਣ ਘਰ ਦੇ ਵਿੱਚ, ਪੰਜ ਸਿੰਘਾਂ ਨੂੰ ਬੁਲਾ ਕੇ ਉਹਨਾਂ ਨੂੰ ਭੋਜਨ ਛਕਾਉਣਾ, ਹੱਥ ਸੁੱਚੇ ਕਰਾਉਣੇ, ਵਸਤਰ ਭੇਟਾ ਕਰਨੇ, ਉਹਨਾਂ ਕੋਲੋਂ ਅਰਦਾਸ ਕਰਵਾਉਣੀ, ਉਹਦੇ ਨਾਲ ਵੀ ਗੁਰੂ ਸਾਹਿਬ ਦੀ ਬੜੀ ਖੁਸ਼ੀ ਮਿਲਦੀ ਹੈ। ਸਾਧ ਸੰਗਤ ਜੀ, ਜਿਹੜੀ ਅਰਦਾਸ ਪੰਜ ਸਿੰਘ ਕਰ ਦਿੰਦੇ ਨੇ ਨਾ। ਸੋ ਜਿਹੜੀ ਮੈਂ ਇਸ ਚੈਨਲ 'ਤੇ ਪਹਿਲੀ ਵੀਡੀਓ ਪਾਈ ਸੀ, ਉਹ ਵੀਡੀਓ ਧਿਆਨ ਨਾਲ ਇੱਕ ਵਾਰੀ ਸੁਣਿਓ ਜ਼ਰੂਰ। ਉਸ ਵੀਡੀਓ ਦੇ ਵਿੱਚ ਵੀ ਆ ਪੰਜ ਸਿੰਘਾਂ ਨੇ ਅਰਦਾਸ ਕੀਤੀ ਸੀ, ਜਿਹਦੇ ਨਾਲ ਬਾਬਾ ਦੀਪ ਸਿੰਘ ਜੀ ਦੀ ਬੜੀ ਖੁਸ਼ੀ ਮਿਲੀ ਸੀ। ਸਾਧ ਸੰਗਤ ਜੀ, ਸੋ ਪੰਜ ਸਿੰਘ ਹੁਣ ਨਹੀਂ ਲੱਭਦੇ ਕਈ ਵਾਰੀ, ਜਿਹੜੇ ਆਊਟ ਆਫ ਸਟੇਟ ਰਹਿੰਦੇ ਨੇ ਜਾਂ ਆਊਟ ਆਫ ਕੰਟਰੀ ਰਹਿੰਦੇ ਨੇ। ਸੋ ਉਹਨਾਂ ਵਾਸਤੇ ਇਹ ਆ ਕਿ ਤੁਸੀਂ ਸ਼ਹੀਦੀ ਦੇਗ ਕਰਵਾ ਸਕਦੇ ਆ ਗੁਰੂ ਸਾਹਿਬ ਦੀ ਖੁਸ਼ੀ ਵਾਸਤੇ। ਸੋ ਸ਼ਹੀਦ ਸਿੰਘਾਂ ਦੀ ਖੁਸ਼ੀ ਵਾਸਤੇ, ਕਿਉਂਕਿ ਸ਼ਹੀਦ ਸਿੰਘਾਂ ਨੂੰ ਖੁਸ਼ ਕਰਨ ਦੇ ਬੜੇ ਤਰੀਕੇ ਨੇ, ਬਸ ਉਹ ਦੇਖਦੇ ਨੇ ਪ੍ਰੇਮ ਤੇ ਸ਼ਰਧਾ ਤੇ ਵਿਸ਼ਵਾਸ ਕਿੰਨਾ ਆ, ਆਪਣਾ ਵਿਸ਼ਵਾਸ ਪੱਕਾ ਰੱਖਣਾ। ਸਾਧ ਸੰਗਤ ਜੀ, ਅੰਗੀਠਾ ਜਿੱਥੇ ਵੀ ਸ਼ਹੀਦ ਸਿੰਘਾਂ ਦੇ ਅਸਥਾਨ ਹੁੰਦੇ ਨੇ, ਉੱਥੇ ਅੰਗੀਠਾ ਸਾਹਿਬ ਹੁੰਦਾ ਹੈ। ਬਾਬਾ ਟਾਹਲਾ ਸਾਹਿਬ ਚਲੇ ਜਾਓ, ਉੱਥੇ ਵੀ ਅੰਗੀਠਾ ਸਾਹਿਬ ਹੈ। ਤੇ ਤੁਸੀਂ ਚਲੇ ਜਾਓ ਬਾਬਾ ਨੌਧ ਸਿੰਘ ਦੀ ਸਮਾਧ ਤੇ, ਉੱਥੇ ਸਮਾਧ, ਉੱਥੇ ਅੰਗੀਠਾ ਬਣਿਆ ਹੋਇਆ ਬਾਬਾ ਦੀਪ ਸਿੰਘ, ਬਾਬਾ ਨੌਧ ਸਿੰਘ ਜੀ ਦਾ। ਸਾਧ ਸੰਗਤ ਜੀ, ਉਹਦੇ ਤੇ ਨਾ ਜਿਹੜਾ ਚੋਲਾ ਸਾਹਿਬ ਚੜ੍ਹਦਾ ਆ, ਉਹਦੀ ਵੀ ਸੇਵਾ ਕਰਿਆ ਕਰੋ ਜ਼ਰੂਰ। ਟਾਹਲਾ ਸਾਹਿਬ ਵੀ ਬਣਿਆ ਹੋਇਆ ਅੰਗੀਠਾ ਸਾਹਿਬ, ਤੇ ਉਹਦੀ ਸੇਵਾ ਕਰੋਗੇ ਤੇ ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਮਿਲਣੀ ਆ, ਬਾਬਾ ਨੌਧ ਸਿੰਘ ਦੀ ਖੁਸ਼ੀ ਮਿਲਣੀ ਆ। ਸਾਧ ਸੰਗਤ ਜੀ, ਸੋ ਦਾਸ ਤੇ ਐਸਾ ਸਮਾਂ ਆਇਆ ਸੀ ਪਾਸਟ ਦੇ ਵਿੱਚ ਕਿ ਕੁਛ ਇੱਦਾਂ ਦੀਆਂ ਘਟਨਾਵਾਂ ਹੋਈਆਂ ਜਿਹਦੇ ਨਾਲ ਕਾਫੀ ਘਰ ਦਾ ਜਿਹੜਾ ਮਾਹੌਲ ਖਰਾਬ ਹੋਇਆ ਸੀ। ਸੋ ਦਾਸ ਨੇ ਸ਼ਹੀਦੀ ਦੇਗ ਦੇ ਰਗੜੇ ਵੀ ਲਵਾਏ।
ਸ਼ਹੀਦੀ ਜੋਤ ਵੀ ਘਰ ਵਿੱਚ ਲਗਾਤਾਰ ਚੱਲਦੀ ਹੈ ਅਤੇ ਫਿਰ ਉੱਥੇ ਚੋਲਾ ਸਾਹਿਬ ਦੀ ਸੇਵਾ ਵੀ ਕੀਤੀ ਸੀ ਬਾਬਾ ਦੀਪ ਸਿੰਘ ਜੀ ਨੇ ਆਪ ਲਈ, ਬਾਬਾ ਨੌਧ ਸਿੰਘ ਜੀ ਨੇ। ਤੋ ਐਸੀਆਂ ਬਰਕਤਾਂ ਉਦੋਂ ਦੀਆਂ ਘਰ ਵਿੱਚ ਆਈਆਂ ਅਤੇ ਬਾਬਾ ਦੀਪ ਸਿੰਘ ਜੀ ਨੇ ਐਸੇ ਆਪਣੇ ਚਰਨਾਂ ਦੇ ਨਾਲ ਜੋੜਿਆ ਕਿ ਹੁਣ ਬਾਬਾ ਦੀਪ ਸਿੰਘ ਜੀ ਤੋਂ ਇਲਾਵਾ, ਬਾਬਾ ਨੌਧ ਸਿੰਘ ਜੀ ਤੋਂ ਇਲਾਵਾ ਕੁਛ ਦਿਖਦਾ ਹੀ ਨਹੀਂ। ਹਮੇਸ਼ਾ ਜਿੱਧਰ ਵੀ ਦੇਖੀਏ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰਨ ਨੂੰ ਮਨ ਕਰਦਾ ਹੈ। ਸੋ ਸਾਧ ਸੰਗਤ ਜੀ, ਜਦੋਂ ਆਪ ਜੀ ਦੇ ਨਾਲ ਵੀ ਐਸੀਆਂ ਹੱਡ ਬੀਤੀਆਂ Practical ਰੂਪ ਦੇ ਵਿੱਚ ਹੋਣਗੀਆਂ, ਫਿਰ ਤੁਸੀਂ ਵੀ ਕਹੋਗੇ ਕਿ ਬਾਬਾ ਦੀਪ ਸਿੰਘ ਜੀ ਉਹ ਨੇ ਸਭ ਕੁਛ, ਉਹਨਾਂ ਤੋਂ ਬਿਨਾਂ ਕੁਛ ਵੀ ਨਹੀਂ। ਸੋ ਸਾਧ ਸੰਗਤ ਜੀ, ਉਸ ਅੰਗੀਠਾ ਸਾਹਿਬ ਦੀ ਵੀ ਤੁਸੀਂ ਸੇਵਾ ਕਰ ਸਕਦੇ ਆ, ਉੱਥੇ ਚੋਲਾ ਚੜ੍ਹਾ ਸਕਦੇ ਹਾਂ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਸ਼ੀ ਲੈਣ ਵਾਸਤੇ ਕੁਛ ਵੀ ਕਰਨਾ ਚਾਹੀਦਾ। ਸ਼ਹੀਦ ਸਿੰਘ ਕਿਸੇ ਨੂੰ ਤੰਗ ਨਹੀਂ ਕਰਦੇ, ਸਭ ਦਾ ਭਲਾ ਕਰਦੇ ਨੇ। ਹੁਣ ਇਹ ਨਹੀਂ ਹੈ ਕਿ ਸਾਧ ਸੰਗਤ ਜੀ ਜਾਂ ਤੇ ਜੋਤ ਲਗਾਓ ਨਾ, ਜੇ ਜੋਤ ਲਗਾਉਣੀ ਹੈ ਤਾਂ ਪੂਰੀ ਸੁਚਮਤਾ ਦੇ ਨਾਲ ਲਗਾਉਣੀ, ਕਿਉਂਕਿ ਇਹ ਨਾ ਹੋਵੇ ਅਸੀਂ ਜੋਤ ਲਗਾਈ ਸੀ ਭਲੇ ਵਾਸਤੇ ਪਰ ਸ਼ਹੀਦ ਸਿੰਘਾਂ ਨੂੰ ਨਾਰਾਜ਼ ਕਰ ਬੈਠੀਏ। ਸ਼ਹੀਦ ਸਿੰਘ ਨਾਰਾਜ਼ ਹੋ ਜਾਣਗੇ ਤੇ ਸਾਡੇ ਘਰ ਵਿੱਚ ਜਿਹੜੀਆਂ ਬਰਕਤਾਂ ਸ਼ਹੀਦਾਂ ਦੇ ਨਾਲ ਆਉਣੀਆਂ, ਉਹ ਫਿਰ ਸ਼ਹੀਦਾਂ ਦੇ ਨਾਲ ਹੀ ਚਲੀਆਂ ਜਾਣੀਆਂ। ਜੇ ਸ਼ਹੀਦ ਸਿੰਘ ਨਾਰਾਜ਼ ਹੋ ਗਏ, ਉਹ ਸ਼ਹੀਦ ਸਿੰਘ ਜਿੱਧਰ ਜਾਣਗੇ ਬਰਕਤਾਂ ਉਹਨਾਂ ਦੇ ਨਾਲ ਜਾਂਦੀਆਂ ਨੇ। ਅਸੀਂ ਸ਼ਹੀਦ ਸਿੰਘਾਂ ਤੋਂ ਖੁਸ਼ੀਆਂ ਲੈਣੀਆਂ, ਬਖਸ਼ਿਸ਼ਾਂ ਲੈਣੀਆਂ ਨੇ। ਸੋ ਇਹਦੇ ਲਈ ਸੁਚਮਤਾ ਰੱਖਣੀ ਆ ਵੱਧ ਤੋਂ ਵੱਧ, ਜਿੰਨੀ ਵੀ ਰੱਖ ਸਕਦੇ ਹਾਂ। ਸ਼ਹੀਦੀ ਦੇਗ ਲਵਾਓ ਜ਼ਰੂਰ ਮਹੀਨੇ 'ਚ ਘੱਟੋ ਘੱਟ ਇੱਕ ਵਾਰ। ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਸਾਹਿਬ ਉਹਦੀ ਸੇਵਾ ਕਰ ਸਕਦੇ ਹਾਂ। ਵੇਖਿਓ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਹਾਡਾ ਐਡਾ ਵੱਡਾ ਰੋਗ ਹੈ ਤੇ ਤੁਹਾਡੇ ਮਨ 'ਚ ਐਸੀ ਚੜ੍ਹਦੀ ਕਲਾ ਹੋਏਗੀ ਮਨ ਦੀ ਕਿ ਤੁਸੀਂ ਕਹਿਣਾ ਕੀ ਹੋਇਆ, ਨਿੱਕਾ ਜਿਹਾ ਰੋਗ ਆ, ਕਿਉਂਕਿ ਬਾਬਾ ਦੀਪ ਸਿੰਘ ਐਸੀ ਬਖਸ਼ਿਸ਼ ਕਰ ਦਿੰਦੇ ਨੇ ਫਿਰ ਸਭ ਦੇ ਉੱਤੇ। ਫਿਰ ਰੋਗ, ਵੱਡੇ ਵੱਡੇ ਰੋਗ ਫਿਰ ਨਿੱਕੇ ਜਿਹੇ ਲੱਗਣ ਲੱਗ ਜਾਂਦੇ ਨੇ, ਤੁੱਛ ਮਾਤਰ ਲੱਗ ਜਾਂ ਲੱਗਣ ਲੱਗ ਜਾਂਦੇ ਨੇ। ਸੋ ਹਮੇਸ਼ਾ ਅਰਦਾਸਾਂ ਕਰਨੀਆਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਅੱਗੇ। ਸ਼ਹੀਦੀ ਦੇਗ ਦੇ ਰਗੜੇ ਲਵਾਓ ਤੇ ਚੋਲਾ ਸਾਹਿਬ ਦੀ ਸੇਵਾ ਕਰੋ। ਤੇ ਚੋਰ ਸਾਹਿਬ ਦੀ ਜਿਹੜੀ ਸੇਵਾ ਹੈ ਨਾ, ਉਹ ਵੀ ਬੜੀ ਵੱਡੀ ਸੇਵਾ ਹੈ। ਮਨ ਬਾਣੀ 'ਚ ਨਾ ਲੱਗਦਾ ਹੋਵੇ ਤੇ ਗੁਰਦੁਆਰੇ ਜਾ ਕੇ ਭਾਂਡੇ ਮਾਂਜਣੇ ਸ਼ੁਰੂ ਕਰ ਦਿਓ। ਓਨਾ ਚਿਰ ਮਾਂਜਣੇ ਮਾਂਜੀ ਜਾਓ, ਮਾਂਜੀ ਜਾਓ, ਜਿੰਨਾ ਚਿਰ ਤੁਹਾਡਾ ਮਨ ਸਾਫ਼ ਨਹੀਂ ਹੁੰਦਾ। ਜਦੋਂ ਮਨ ਸਾਫ਼ ਹੋ ਗਿਆ, ਆਪਣੇ ਆਪ ਮਨ ਭਜਨ ਦੇ ਵਿੱਚ, ਬਾਣੀ ਦੇ ਵਿੱਚ ਵੀ ਲੱਗੇਗਾ। ਸੋ ਸਾਧ ਸੰਗਤ ਜੀ, ਸੰਗਤ ਦੇ ਕਈ ਵਾਰੀ ਬਹੁਤ ਸਵਾਲ ਹੁੰਦੇ ਨੇ, ਉਹ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਆ। WhatsApp number ਮੈਂ ਸ਼ੇਅਰ ਕੀਤਾ ਹੋਇਆ ਤੇ ਕੋਸ਼ਿਸ਼ ਕਰਿਆ ਕਰੋ ਸਾਧ ਸੰਗਤ ਜੀ WhatsApp 'ਤੇ ਹੀ ਗੱਲ ਕਰਿਆ ਕਰੋ। ਕਈ ਵਾਰੀ ਘਰ ਦੇ ਰੁਝੇਵਿਆਂ ਕਾਰਨ ਜਾਂ ਹੋਰ ਕੰਮਕਾਰ ਕਰਕੇ ਕਾਲ ਅਟੈਂਡ ਨਹੀਂ ਹੋ ਸਕਦੀ, ਤਾਂ ਕੋਸ਼ਿਸ਼ ਕਰਿਆ ਕਰੋ ਵੋਇਸ ਮੈਸੇਜ ਦੇ ਰਾਹੀਂ ਆਪਣਾ ਮੈਸੇਜ ਪਹੁੰਚਾ ਦਿਆ ਕਰੋ। ਜਦੋਂ ਵੀ ਮੇਰਾ ਟਾਈਮ ਲੱਗੇ ਤੇ ਮੈਂ ਤੁਹਾਡੇ ਨਾਲ ਗੱਲ ਕਰਾਂ ਤੇ ਤੁਹਾਡੇ ਵਿਚਾਰ ਸਾਂਝੇ ਕਰੀਏ ਵੀ ਕਿਸੇ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦੀ ਵਡਿਆਈ, ਬਾਬਾ ਦੀਪ ਸਿੰਘ ਜੀ ਨੂੰ ਖੁਸ਼ ਕੀਤਾ ਜਾ ਸਕੇ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਬੜੀ ਜਲਦੀ ਖੁਸ਼ ਹੋ ਜਾਂਦੇ ਨੇ, ਉਹ ਪ੍ਰੇਮ ਦੇਖਦੇ ਨੇ ਬਸ। ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਸਾਖੀ ਹੱਡਬੀਤੀ ਸਾਂਝੀ ਕਰਨੀ ਆ, ਉਹ ਇੱਕ ਭੈਣ ਜੋ ਆਸਟ੍ਰੇਲੀਆ ਦੀ ਹੈ। ਉਹ ਭੈਣ ਦੱਸਦੀ ਕਿ ਅਸੀਂ ਪੰਜਾਬ ਤੋਂ ਦਸ ਸਾਲ ਪਹਿਲਾਂ ਗਏ ਸੀ ਤੇ ਇੱਥੇ ਵੀ ਕਾਰੋਬਾਰ ਵਧੀਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਵੀ ਸਾਰਾ ਕੁਝ ਠੀਕ ਚੱਲ ਰਿਹਾ ਸੀ। ਪਰ ਅਚਾਨਕ ਕੀ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਕੁਛ ਐਸੀਆਂ ਚੀਜ਼ਾਂ, ਜਿੱਦਾਂ ਹੁੰਦਾ ਹੀ ਆ ਕਿ ਅੱਜ ਦੁਨੀਆ ਇਸ ਕਰਕੇ ਘੱਟ ਦੁਖੀ ਆ ਕਿ ਮੇਰੇ ਕੋਲ ਮਾਇਆ ਨਹੀਂ, ਇਸ ਕਰਕੇ ਜ਼ਿਆਦਾ ਦੁਖੀ ਆ ਕਿ ਮੇਰੇ ਗਵਾਂਢੀ ਕੋਲ ਕੋਈ ਆ। ਜਿਹੜੀ ਇਹ ਜੈਲਸੀ ਆ ਨਾ, ਇੱਕ ਦੂਜੇ ਕੋਲ ਸੜਨਾ, ਦੂਜੇ ਕੋਲ ਵੇਖ ਕੇ ਈਰਖਾ ਕਰਨੀ ਵੀ ਉਹਦੇ ਕੋਲ ਉਹਦੇ ਬੱਚੇ ਕਿਉਂ ਬਾਹਰ ਚਲ ਗਏ। ਸੋ ਈਰਖਾ ਦੇ ਵੱਸ ਹੋ ਕੇ ਫਿਰ ਲੋਕ ਜਿਹੜੇ ਨੇ ਗਲਤ ਕੰਮ ਕਰਦੇ ਨੇ, ਸਿਆਣਿਆਂ ਕੋਲ ਜਾ ਕੇ ਕੋਈ ਕਰ ਦੇਣਾ, ਮਾੜੀਆਂ ਰੂਹਾਂ ਕਿਸੇ ਦੇ ਪਿੱਛੇ ਲਾ ਦੇਣੀਆਂ। ਸਤਿ ਸੰਗਤ ਜੀ, ਸੋ ਉਹ ਭੈਣ ਕਹਿੰਦੀ ਕਿ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਕਿ ਜਦੋਂ ਮੈਂ ਇੱਥੇ ਆਈ ਹਾਂ, ਕਹਿੰਦੀ ਕਿ ਜਿਹੜਾ ਮੇਰਾ ਪਤੀ ਹੈ, ਕਹਿੰਦੀ ਕਿ ਉਹ ਇੱਥੇ ਆਉਂਦਾ ਹੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਵਧੀਆ ਕਾਰੋਬਾਰ ਪਹਿਲਾਂ ਚੱਲ ਗਿਆ, ਪਰ ਅਚਾਨਕ ਪਤਾ ਨਹੀਂ ਕੀ ਹੋਇਆ ਕਿ ਬਿਲਕੁਲ ਉਹ ਸਾਡੇ ਨਾਲ ਕਿਸੇ ਨਾਲ ਗੱਲ ਨਾ ਕਰਨੀ, ਚੁੱਪ ਰਹਿਣਾ ਉਹਨੇ, ਅਤੇ ਇੱਥੋਂ ਤੱਕ ਗਿਰ ਗਿਆ ਕਿ ਕਹਿੰਦੀ ਕਿ ਨਸ਼ੇ ਦੀ ਲਤ ਲੱਗ ਗਈ ਉਹਨੂੰ। ਕਹਿੰਦੀ ਕਿ ਨਥ ਨਸ਼ਾ ਇੱਥੋਂ ਆਰਾਮ ਨਾਲ ਮਿਲ ਜਾਂਦਾ, ਆਸਾਨੀ ਨਾਲ ਮਿਲ ਜਾਂਦਾ ਹੈ। ਕਹਿੰਦੀ ਨਸ਼ੇ ਦੀ ਲਤ ਲੱਗ ਗਈ ਅਤੇ ਫਿਰ ਕਿ ਸਾਡਾ ਕਾਰੋਬਾਰ ਵੀ ਜਿਹੜਾ ਸੀ ਮਾੜਾ ਮੋਟਾ, ਉਹ ਵੀ ਬਿਲਕੁਲ ਠੱਪ ਹੋ ਗਿਆ, ਸਮਝ ਨਹੀਂ ਆਉਣੀ। ਅਤੇ ਕਹਿੰਦੀ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਸਾਡੇ ਘਰ ਦੇ ਵਿੱਚ, ਜਿਹੜੇ ਸ ਮਸ਼ੀਨਰੀ ਸੀ, ਜਿੰਨਾ ਵੀ ਸਮਾਨ ਸੀ, ਮਸ਼ੀਨਸ ਵਗੈਰਾ ਸਾਰੀਆਂ ਸੜਨੀਆਂ, ਆਪੇ ਸੜ ਜਾਣੀਆਂ, ਆਪੇ ਚੱਲਣ ਲੱਗ ਜਾਣੀਆਂ, ਆਪੇ ਬੰਦ ਹੋ ਜਾਣੀਆਂ, ਪੱਖੇ ਜਿਹੜੇ ਆਪੇ ਚੱਲ ਜਾਣੇ, ਆਪੇ ਬੰਦ ਹੋ ਜਾਣੇ। ਕਹਿੰਦੀ ਕਿ ਸਮਝ ਨਾ ਆਵੇ ਵੀ ਕੀ ਬਣ ਰਿਹਾ। ਕਹਿੰਦੀ ਸਾਨੂੰ ਡਰ ਲੱਗਣ ਲੱਗ ਗਿਆ ਕਿ ਸ਼ਾਇਦ ਜਿਹੜੇ ਘਰ 'ਚ ਅਸੀਂ ਆਏ ਹਾਂ, ਇਹ ਘਰ 'ਚ ਹੀ ਕੁਛ ਹੈਗਾ। ਕਹਿੰਦੀ ਕਿ ਅਸੀਂ ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਘਰ ਚੇਂਜ ਕਰ ਲਈਏ। ਕਹਿੰਦੀ ਕਿ ਘਰ ਚੇਂਜ ਕਰਕੇ ਅਸੀਂ ਦੂਜੀ ਜਗ੍ਹਾ ਸ਼ਿਫਟ ਕੀਤਾ ਅਤੇ ਜਿੱਥੇ ਅਸੀਂ ਜਾਂਦੇ ਹਾਂ ਉੱਥੇ ਵੀ ਸੇਮ ਚੀਜ਼ ਇਹ ਸਾਡੇ ਨਾਲ ਹੋਈ ਵੀ ਆਪਣੇ ਆਪ ਹੀ ਲਾਈਟਾਂ ਬਲਬ ਸੜ ਜਾਣੇ, ਟੀ ਵੀ ਚੱਲਦਾ ਚੱਲਦਾ ਸੜ ਜਾਣਾ, ਕੁਛ ਸਮਝ ਨਾ ਲੱਗਣੀ। ਵੀ ਮੈਂ ਕਹਿੰਦੀ ਕਿ ਸਫਾਈ ਕਰਕੇ ਜਾਣੀ ਅਤੇ ਸਾਡੇ ਕਮਰੇ 'ਚ ਸਾਰੇ 'ਚ ਫਿਰ ਗੰਦ ਪਿਆ ਹੋਣਾ। ਬੜਾ ਮਨ ਪਰੇਸ਼ਾਨ, ਚਿੰਤਤ, ਟੈਨਸ਼ਨ ਵੀ ਹੁਣ ਕੀ ਕਰੀਏ, ਵੀ ਸਮਝ ਨਾ ਆਵੇ ਵੀ ਇੰਡੀਆ ਹੁੰਦੇ ਤੇ ਲੱਖ ਉਪਾਅ ਕਰਦੇ ਅਤੇ ਇੱਥੇ ਅਸੀਂ ਹੈਗੇ ਵੀ ਇਕੱਲੇ ਹਾਂ, ਕਰੀਏ ਕੀ, ਸਮਝ ਨਾ ਆਵੇ। ਕਹਿੰਦੀ ਕਿ ਫਿਰ ਕਿਸੇ ਨੇ ਦੱਸ ਪਾਈ ਕਿ ਆਸਟ੍ਰੇਲੀਆ ਦੇ ਵਿੱਚ ਵੀ ਕੋਈ ਹੈ ਪੰਡਿਤ ਜੀ, ਉੱਧਰ ਜਾਓ। ਪੰਡਿਤ ਕੋਲ ਗਏ, ਉਹਨੇ ਵੀ ਉਪਾਅ ਦੱਸੇ, ਉਹਨੇ ਆਪਣੀ ਭੇਟਾ ਦੱਸਤੀ ਕਿ ਮੈਂ ਇੰਨੇ ਪੈਸੇ ਲੈਣੇ ਆ, ਤੁਹਾਡਾ ਹੱਲ ਹੋ ਜਾਊਗਾ। ਅਤੇ ਸਾਧ ਸੰਗਤ ਜੀ, ਭੇਟਾ ਲਈ, ਕਹਿੰਦੀ ਕਿ ਉਹਨੇ ਹੱਲ ਕੀਤੇ, ਕੋਈ ਸਾਨੂੰ ਧਾਗੇ ਜਿਹੇ ਬੰਨ੍ਹ ਕੇ ਦੇ ਦਿੱਤੇ ਕਿ ਇੰਨੀਆਂ ਗੰਢਾਂ ਮਾਰ ਕੇ ਬੰਨ੍ਹ ਕੇ ਰੱਖਣੇ ਤੁਸੀਂ, ਵੀ ਤੁਹਾਨੂੰ ਕੋਈ ਕੁਛ ਨਹੀਂ ਕਹੂਗਾ, ਅਤੇ ਕੋਈ ਪਾਣੀ ਜਿਹਾ ਦੇ ਤਾ ਕਿ ਜਲ ਜਾ ਕੇ ਛਿੜਕਾ ਦਿਓ। ਕਹਿੰਦੀ ਕਿ ਅਸੀਂ ਸਾਰਾ ਕੁਛ ਕੀਤਾ, ਪਰ ਨਾ ਮੇਰੇ ਪਤੀ ਠੀਕ ਹੋਇਆ ਅਤੇ ਘਰ ਦੇ ਵਿੱਚ ਵੀ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਕਹਿੰਦੀ ਕਿ ਇੱਕ ਦਿਨ ਤਾਂ ਹੱਦ ਹੋ ਗਈ ਕਿ ਸਾਡੀ ਜਿਹੜਾ ਮਤਲਬ ਕੰਧ 'ਤੇ ਕੀ ਲਿਖਿਆ, ਕੰਧ 'ਤੇ ਮਤਲਬ ਹੋਰ ਹੀ ਤਰ੍ਹਾਂ ਦੇ ਮੰਤਰ ਜੇ ਕਿਸੇ ਹੋਰ ਹੀ ਭਾਸ਼ਾ 'ਚ ਲਿਖੇ ਹੋਣੇ। ਅਤੇ ਕਹਿੰਦੀ ਮੈਂ ਹੋਰ ਡਰ ਗਈ। ਫਿਰ ਅਸੀਂ ਇੱਦਾਂ ਹੀ ਕਿਸੇ ਨੇ ਗੁਆਂਢੀ ਆਸ ਪਾਸ ਤੋਂ ਕਿਸੇ ਨੇ ਦੱਸਿਆ ਕਿ ਦੱਸ ਪਾਈ, ਕਹਿੰਦੀ ਕਿ ਥਾਂ ਥਾਂ ਕਦੀ ਕਿਸੇ ਮੁਸਲਮਾਨ ਕੋਲ ਜਾਣਾ, ਕਿਸੇ ਪੰਡਤ ਕੋਲ ਜਾਣਾ, ਪਰ ਮੇਰਾ ਮਸਲਾ ਹੱਲ ਨਾ ਹੋਇਆ। ਕਹਿੰਦੀ ਬੜਾ ਮਨ ਪਰੇਸ਼ਾਨ, ਚਿੰਤਤ। ਕਹਿੰਦੀ ਕਿ ਫਿਰ ਇੱਦਾਂ ਹੀ ਮੈਨੂੰ ਇੱਕ ਗੁਰਸਿੱਖ ਵੀਰ ਮਿਲ ਗਿਆ। ਕਹਿੰਦੀ ਕਿ ਮੈਂ ਮੁਸਲਮਾਨ ਕਿਸੇ ਬਾਬੇ ਕੋਲ ਗਈ ਸੀ, ਉੱਥੋਂ ਮੈਂ ਵਾਪਸ ਆ ਰਹੀ ਸੀ ਅਤੇ ਮਨ ਮੇਰਾ ਚਿੰਤਤ, ਅਤੇ ਕਹਿੰਦੀ ਕਿ ਮੇਰੇ ਪਤੀ ਤੁਰਦੇ ਤੁਰਦੇ ਥੱਲੇ ਡਿੱਗ ਗਏ, ਮੈਂ ਇਹਨਾਂ ਨੂੰ ਚੁੱਕ ਰਹੀ ਹਾਂ ਅਤੇ ਕਹਿੰਦੀ ਕਿ ਇੱਕ ਗੁਰਸਿੱਖ ਵੀਰ ਮੇਰੀ ਹੈਲਪ ਕਰਨ ਆਇਆ। ਕਹਿੰਦੇ ਕਿ ਮੈਂ ਜਦੋਂ ਨਾ ਮੈਨੂੰ ਪੁੱਛਿਆ ਵੀ ਕੀ ਹੋਇਆ, ਅਤੇ ਮੈਂ ਇੱਦਾਂ ਥੋੜ੍ਹੇ ਬਹੁਤ ਦੱਸਿਆ ਕਿ ਇੱਦਾਂ ਘਰ 'ਚ ਪ੍ਰੋਬਲਮ ਚੱਲ ਰਹੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਨੇ, ਪਤਾ ਨਹੀਂ ਲੱਗ ਰਿਹਾ ਕਿਉਂ। ਕਹਿੰਦੇ ਕਿ ਫਿਰ ਮੈਂ ਦੱਸਿਆ ਕਿ ਇੱਦਾਂ ਬਾਬਿਆਂ ਕੋਲ ਵੀ ਧੱਕੇ ਖਾ ਲਏ ਆ, ਪਰ ਕੋਈ ਕਿਸੇ ਨੇ ਹਾਂ ਬਾਂਹ ਨਹੀਂ ਫੜੀ ਸਾਡੀ। ਅਤੇ ਕਹਿੰਦੇ ਕਿ ਉਹ ਗੁਰਸਿੱਖ ਵੀਰ ਕਹਿੰਦੇ ਕਿ ਘਰ ਦੇ ਵਿੱਚ ਸ਼ਹੀਦੀ ਜੋਤ ਲਗਾਉਣੀ ਸ਼ੁਰੂ ਕਰ ਦਿਓ, ਦਸਮ ਬਾਣੀ ਪਾਠ ਕਰਨਾ ਸ਼ੁਰੂ ਕਰ ਦਿਓ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜਿੱਥੇ ਬਾਣੀ ਆ ਜਾਂਦੀ ਹੈ, ਜਿੱਥੇ ਸ਼ਹੀਦੀ ਜੋਤ ਆ ਜਾਂਦੀ ਹੈ, ਉੱਥੇ ਕੋਈ ਮਾੜੀ ਰੂਹ ਨਹੀਂ ਰਹਿ ਸਕਦੀ। ਕਹਿੰਦੀ ਕਿ ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਕੁਛ ਇੰਨੀ ਨੌਲੇਜ ਨਹੀਂ, ਉਹਨਾਂ ਨੇ ਮੈਨੂੰ ਕਹਿੰਦੀ ਸਮਝਾਇਆ ਅਤੇ ਮੈਨੂੰ ਦੱਸਿਆ ਕਿ ਇੱਦਾਂ ਜੋਤ ਲਗਾਉਣੀ ਆ ਸੁਚਮਤਾ ਦੇ ਨਾਲ, ਵੀ ਨੰਗੇ ਸਿਰ ਨਹੀਂ ਜਾਣਾ, ਜੁੱਤੀ ਪਹਿਨ ਕੇ ਨਹੀਂ ਜਾਣਾ ਜੋਤ ਦੇ ਲਾਗੇ, ਅਤੇ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਹੀ ਜਾਣਾ। ਸੇ ਉਹ ਭੈਣ ਕਹਿੰਦੀ ਕਿ ਇੱਦਾਂ ਹੀ ਮੈਂ ਸ਼ੁਰੂ ਕਰਤੀ ਜੋਤ ਲਗਾਉਣੀ ਬਾਬਾ ਦੀਪ ਸਿੰਘ ਜੀ ਦੇ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ। ਅਤੇ ਕਹਿੰਦੀ ਕਿ ਉਹਨਾਂ ਨੇ ਕਿਹਾ ਕਿ ਜਦੋਂ ਬਾਣੀ ਪੜ੍ਹਨੀ ਹੈ, ਜਲ ਕੋਲ ਰੱਖਣਾ ਹੈ ਅਤੇ ਜਲ ਛਿੱਟਾ ਦੇ ਦੇਣਾ ਅਤੇ ਨਾਲ ਸਾਰੇ ਪਰਿਵਾਰ ਨੇ ਛਕ ਲੈਣਾ। ਕਹਿੰਦੀ ਕਿ ਮੈਂ ਇੱਦਾਂ ਜਲ ਛਕਣਾ ਵੀ ਅਤੇ ਛਿੱਟਾ ਵੀ ਦੇਣਾ ਹੈ। ਕਹਿੰਦੀ ਕਿ ਕੁਛ ਦਿਨ ਗੁਜ਼ਰੇ ਅਤੇ ਘਰ ਕੋਈ ਨੁਕਸਾਨ ਨਾ ਹੋਇਆ। ਕਹਿੰਦੀ ਕਿ ਮੈਂ ਕਿਹਾ ਕਿ ਉਹ ਗੁਰਸਿੱਖ ਵੀਰ ਮੈਨੂੰ ਇੱਕ ਦਿਨ ਹਫ਼ਤੇ ਕੁ ਬਾਅਦ ਕਹਿੰਦੀ ਕਿ ਫੇਰ ਮਿਲਦੇ, ਉਹਨਾਂ ਨੂੰ ਮੈਂ ਦੱਸਿਆ ਕਿ ਘਰ ਵਿੱਚ ਤਾਂ ਠੀਕ ਹੈ ਪਰ ਪਤੀ ਮੇਰਾ ਠੀਕ ਨਹੀਂ ਹੋ ਰਿਹਾ। ਕਹਿੰਦੀ ਕਿ ਉਹ ਗੁਰਸਿੱਖ ਵੀਰ ਨੇ ਕਿਹਾ ਕਿ ਜਿਹੜਾ ਬਾਣੀ ਵਾਲਾ ਜਲ ਹੈ ਨਾ, ਉਹ ਆਪਣੇ ਪਤੀ ਨੂੰ ਛਕਾਓ, ਪਤੀ ਨੂੰ ਛਕਾਓ ਅਤੇ ਪਤੀ ਨੂੰ ਕਹੋ ਕਿ ਕੁਛ ਬੋਲੇ, ਚਾਹੇ ਮੂਲ ਮੰਤਰ ਦਾ ਪਾਠ ਕਰੇ, ਚਾਹੇ ਗੁਰਮੰਤਰ ਦਾ ਕਰੇ, ਕੁਛ ਨਾ ਕੁਛ ਕਰੇ ਅਤੇ ਸਭ ਠੀਕ ਹੋ ਜਾਏਗਾ। ਕਹਿੰਦੀ ਕਿ ਇੱਦਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਮੇਰਾ ਪਤੀ ਵੀ ਜਿਹੜਾ ਸੀ ਹੌਲੀ ਹੌਲੀ ਪਾਠ ਕਰਨਾ ਸ਼ੁਰੂ ਕੀਤਾ, ਉਹਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਮੂਲ ਮੰਤਰ, ਗੁਰਮੰਤਰ ਅਤੇ ਚੌਪਈ ਸਾਹਿਬ, ਜਪਜੀ ਸਾਹਿਬ, ਸਾਰੀਆਂ ਬਾਣੀਆਂ ਪੜ੍ਹਨੀ ਸ਼ੁਰੂ ਕੀਤੀਆਂ। ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਘਰ ਦੇ ਵਿੱਚੋਂ ਜਿਹੜੀਆਂ ਮਾੜੀਆਂ ਰੂਹਾਂ ਸੀ ਉਹਨਾਂ ਦਾ ਨਾਸ਼ ਹੋਇਆ। ਅਤੇ ਅਸੀਂ ਕਹਿੰਦੇ ਸੀ ਜਿਹੜੇ ਫੇਰ ਅਸੀਂ ਡਿੱਗ ਗਏ ਸੀ, ਫੇਰ ਅਸੀਂ ਉੱਠਣਾ ਸ਼ੁਰੂ ਹੋਏ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡਾ ਵਧੀਆ ਕਾਰੋਬਾਰ ਚੱਲਣਾ ਸ਼ੁਰੂ ਹੋ ਗਿਆ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ। ਸੋ ਸਾਧ ਸੰਗਤ ਜੀ, ਐਸੀ ਬਰਕਤ ਹੈ ਸ਼ਹੀਦੀ ਜੋਤ ਦੇ ਅੰਦਰ। ਸੋ ਘਰ ਦੇ ਵਿੱਚ ਜੇ ਸ਼ਹੀਦੀ ਜੋਤ ਲਗਾਉਣੀ ਹੈ, ਪੂਰੀ ਸੁਚਮਤਾ ਦੇ ਨਾਲ ਅਤੇ ਮਰਿਆਦਾ ਦੇ ਅਨੁਸਾਰ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਸਭ ਨੂੰ ਖੁਸ਼ੀਆਂ ਨਾਲ ਨਿਵਾਜਣਗੇ। ਗੁਰੂ ਸਾਹਿਬ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ, ਸਭ ਦੀਆਂ ਝੋਲੀਆਂ ਜਿਹੜੀਆਂ ਨੇ ਖੁਸ਼ੀਆਂ ਦੇ ਨਾਲ ਭਰਨਗੇ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਜਪੀਏ ਪਿਆਰ ਦੇ ਨਾਲ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।